ਸਾਡੀ ਲਾਈਫ ਹੀ ਇਹਨਾਂ ਚੀਜ਼ਾਂ ਤੋਂ ਸੁਧਰੀ ਆ, ਤੇ ਫਿਰ ਇਹ 'ਚ ਤਾਂ ਕੋਈ ਮਸਲਾ ਹੀ ਨਹੀਂ ਰਹਿ ਗਿਆ ਗੱਲ ਦਾ।
ਹੋਰ ਕੁਝ?
ਦੂਜੀ ਗੱਲ, ਜਿੱਥੇ ਅਸੀਂ ਇਕੱਠ 'ਚ ਜਾਂਦੇ ਆ, ਸਾਨੂੰ ਖੁਦ ਨੂੰ ਇੰਨਾ ਚਾਅ ਹੁੰਦਾ ਹੈ, ਲੋਕੀ ਇੰਨੇ ਜ਼ਿਆਦਾ ਸੈਲਫੀਆਂ ਕਰਦੇ ਆ ਸਾਡੇ ਨਾਲ, ਹਨਾ? 10 ਮਿੰਟ ਵਿਹਲ ਨਹੀਂ ਮਿਲਦੀ ਸਾਨੂੰ ਕਿਤੇ ਖੜਨ ਦੀ, ਹਨਾ? ਤੇ ਸਾਨੂੰ ਕਿੰਨਾ ਵਧੀਆ ਲੱਗਦਾ। ਸਾਡੀ ਜ਼ਿੰਦਗੀ ਸਵਾਰੀ ਗਈ ਇਹਨਾਂ ਚੀਜ਼ਾਂ ਤੇ।
ਹੋਰ ਕੁਝ?
ਇਨਕਮ ਦਾ ਸੋਰਸ ਹੋ ਗਿਆ ਜੀ।
ਇਨਕਮ ਦਾ ਸੋਰਸ ਹੋ ਗਿਆ। ਜਿਹੜੀ ਕੁੜੀ 2 ਦਿਨ ਪਹਿਲਾਂ, ਮੈਂ ਕਹਿੰਦਾ ਕਿ ਕਿਸੇ ਦੀ ਮੌਤ ਹੋਣੀ ਮਾੜੀ ਗੱਲ ਹੈ, ਠੀਕ ਹੈ, ਪਰ ਤੁਸੀਂ ਦੇਖੋ ਜਿਹੜੀ ਕੁੜੀ 2 ਦਿਨ ਪਹਿਲਾਂ ਗਲੀ ਸੜੀ ਲਾਸ਼ ਗੱਡੀ ਦੇ ਵਿੱਚੋਂ ਮਿਲੀ ਹੈ ਨਾ।
ਹਾਂਜੀ।
ਮੇਰੇ ਖਿਆਲ ਕਿਤੇ ਫਾਲੋ ਤਾਂ ਨਹੀਂ ਕਰਦੀ ਸੀ ਤੂੰ ਉਹਨੂੰ?
ਮੇਰੇ ਨਾਲ ਅਟੈਚ ਸੀ ਜੀ।
ਅਟੈਚ ਸੀ, ਫਾਲੋ ਕਰਦੀ ਸੀ, ਜੋ ਵੀ ਸੀਗਾ, ਠੀਕ ਹੈ। ਇਹ ਸੋਚੋ ਕਿ ਉਹਦੇ ਵੀ ਲੱਖਾਂ ਦੇ ਵਿੱਚ ਫਾਲੋਅਰ ਸੀ।
ਹਾਂਜੀ।
ਉਹਨੂੰ ਲੱਗਦਾ ਹੋਊਗਾ ਕਿ ਹਾਂ, ਮੇਰਾ ਸਰਕਲ ਬੜਾ ਵਧੀਆ ਚੱਲ ਪਿਆ। ਠੀਕ ਹੈ ਕਿ ਉਹ ਆਪਣਾ ਪਰਿਵਾਰ ਪਾਲ ਰਹੀ ਸੀ, ਉਹ ਪਰਿਵਾਰ ਪਾਲਣ ਦੇ ਹੋਰ ਵੀ ਬਥੇਰੇ ਤਰੀਕੇ ਆ। ਜਿੱਥੇ ਇੱਜ਼ਤ ਹੈ ਨਹੀਂ ਨਾ, ਉਹਨੂੰ ਲੱਗਦਾ ਸੀ ਜਦੋਂ ਹਰ ਰੋਜ਼ ਉਹਦੇ ਵੀ ਤੁਹਾਡੇ ਵਾਂਗੂ ਕੋਈ 2-4 ਹਜ਼ਾਰ ਫਾਲੋਅਰ ਵੱਧਦੇ ਹੋਣਗੇ ਨਾ, ਜੇ ਉਹ ਵੀ ਲੱਖਾਂ 'ਚ ਕਰੀ ਬੈਠੀ ਸੀ, ਤਾਂ ਉਹਨੂੰ ਵੀ ਕਿਤੇ ਨਾ ਕਿਤੇ ਲੱਗਦਾ ਹੋਊਗਾ ਕਿ ਹਾਂ, ਪਤਾ ਨਹੀਂ ਮੈਂ ਲੋਕਾਂ ਦੇ ਵਿੱਚ ਕੀ ਹੈ। ਜੇ ਲੋਕਾਂ ਦੇ ਵਿੱਚੋਂ ਕੁਝ ਹੁੰਦੀ ਨਾ, ਤਾਂ ਘੱਟੋ ਘੱਟ 100 ਬੰਦਾ ਉਹਦੇ ਸੰਸਕਾਰ ਤੇ ਹੋਣਾ ਸੀ। ਲੋਕ ਸਿਰਫ ਸਵਾਦ ਲੈਂਦੇ ਆ ਤੁਹਾਡਾ, ਖਾਸ ਕਰ ਕੁੜੀਆਂ ਦੇ ਜਿਸਮ ਦਾ, ਠੀਕ ਹੈ। ਇਹਨੂੰ ਲਾ ਦੇ ਤੇਰੀਆਂ ਰੀਲਾਂ ਬਣਾਉਣ, ਉਹਨੂੰ ਲਾ ਦੇ, ਉਹ ਬੈਠਾ ਝਾਊ ਜਿਹਾ ਜੇਠ ਤੇਰਾ, ਉਹਨੂੰ ਲਾ ਦੇ ਬਣਾਉਣ, ਚਲਾ ਕੇ ਵਿਖਾਈ ਤੂੰ। ਲੋਕ ਤਾਂ ਸ਼ਿਕਾਰੀ ਬੈਠੇ ਐ ਕੁੜੀਆਂ ਦੇ ਜਿਸਮ ਵੇਖਣ ਵਾਸਤੇ, ਕੁੜੀਆਂ ਦੀਆਂ ਹਰਕਤਾਂ ਵੇਖਣ ਵਾਸਤੇ। ਜਦੋਂ ਤੁਸੀਂ ਨਹੀਂ ਸ਼ਰਮ ਮੰਨਦੇ ਇਸ ਗੱਲ ਦੀ, ਮੈਂ ਕੀ ਦੱਸਾਂ ਯਾਰ ਕਿੱਥੇ ਕਿੱਥੇ ਕੈਮਰਾ ਮਾਰ ਲੈਂਦੀ ਇਹ ਰੀਲਾਂ ਪਾਉਣ ਲੱਗੀ।
ਮੈਂ ਇਕੱਲੀ ਬਣਾਉਣੀ, ਇਹਨਾਂ ਦੀ ਜ਼ਰੂਰਤ ਨਹੀਂ।
ਕੱਲੀ ਬਣਾਉਣੀ, ਮੈਂ ਦੇਖਿਆ ਇੱਕ ਅੱਧੀ ਚ ਕਦੇ ਵਿਖਾਇਆ ਕਾਰਟੂਨ ਜਿਹਾ ਇਹ, ਮੈਨੂੰ ਸ਼ਕਲ ਵੇਖ ਕੇ ਪਤਾ।
ਮੇਰੇ ਕਾਫੀ ਫੋਲੋਅਰ ਆ, ਮਤਲਬ ਇਕੱਲੀ ਦੇ ਖੁਦ ਦੇ ਆ, ਮੈਨੂੰ ਇਹਨਾਂ ਦੀ ਜ਼ਰੂਰਤ।
ਇਹ ਇਕੱਲੀ ਬਣਾਉਂਦੀ ਹੈ ਜੀ।
ਕੱਲੀ ਬਣਾਉਂਦੀ ਹੈ, ਠੀਕ ਹੈ। ਹੁਣ ਤੂੰ ਐਂ ਸੋਚ ਵੀ ਤੈਨੂੰ ਲੱਗਦਾ ਵੀ ਬੰਦਾ ਜਿਹੜਾ ਸਾਡੇ ਸਮਾਜ ਦੇ ਵਿੱਚ ਇਹ ਹੁੰਦਾ ਸੀ ਕਿ ਲੇਡੀਜ਼ ਜਿਹੜੀ ਹੈ ਨਾ, ਔਰਤ ਜਿਹੜੀ ਹੈ, ਉਹ ਘਰ ਦੀ ਇੱਜ਼ਤ ਹੈ। ਇੱਥੋਂ ਤੱਕ ਸੀ ਕਿ ਔਰਤ ਪਰਦੇ ਦੇ ਵਿੱਚ ਹੁੰਦੀ ਸੀ। ਠੀਕ ਹੈ, ਸਮੇਂ ਦੇ ਹਿਸਾਬ ਦੇ ਨਾਲ ਮੈਂ ਨਹੀਂ ਕਹਿੰਦਾ ਘੁੰਡ ਕੱਢਣੀ ਜ਼ਰੂਰੀ ਹੈ।